ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ ਐਕਸ ਸੁਭਦਰ ਸਿੰਘ ਜਤਿੰਦਰ ਸਿੰਘ ਠੀਕ ਹੈ ਬਟਾਲਾ ਰਹਿੰਦੇ ਨੇ ਤੇ ਇਹ ਆਉਂਦੇ ਸੀਗੇ ਧਰਮਕੋਟ ਵੱਲੋਂ ਦੀ ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਏ ਗੱਡੀ ਦੀ ਬਾਰੀ ਖੁੱਲੀ ਏ ਬਾਰੀ ਵੱਜੀ ਇਹਨਾਂ ਦੇ ਤੇ ਡਿੱਗ ਪਏ ਨੇ ਪਿੱਛੋਂ ਗੱਡੀ ਆਉਂਦੀ ਕੋਈ ਜਿਹੜੇ ਦੱਸਣ ਮੁਤਾਬਕ ਹੈ ਸ਼ੋਅ ਤੋਂ ਦੀ ਇਹਨਾਂ ਦੇ ਲੰਘੀ ਏ ਇਹਨਾਂ ਦੀ ਆਉਣ ਦਾ ਸਟਾਉਟ ਡੈਥ ਹੋ ਗਈ ਏ ਤੇ ਜਿਹੜੇ ਇਹਨਾਂ ਦੀ ਮੈਸੇਜ ਉਹ ਐਸਲਿ ਅਮਨਦੀਪ ਹਸਪੀਟਲ ਦੇ ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ ਪਿੰਡ ਘਰ ਹੈਗਾ ਹੈ ਪਰ ਰਹਿੰਦੇ ਇਹ ਬਟਾਲੇ ਮੱਲੀ ਮਾਰਕੀਟ ਸਰ ਕੰਪਲੀਟ ਸੁਭਦਾਰ ਮੇਤਰ ਸੁਭਦਾਰ ਆਏ ਨੇ ਪੈਨਸ਼ਨ ਹਾਂ ਤੇ ਕਿੱਥੇ ਕਰਕੇ ਇਹ ਆਪਣੇ ਧਰਮਘੋੜ ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ ਹਾਂਜੀ ਧਰਮਘੋੜ ਇੱਥੋਂ ਆਪਾਂ ਚੋਰਾਵਾਂ ਵਾਲੀ ਨੂੰ ਟਰਨ ਹੁੰਦਾ ਹੈ ਉਹਦੇ ਲਾਗੇ ਸਰ ਕੰਪਲੀਟ ਹੋ ਗਿਆ ਕੰਪਲੀਟ ਹੁਣ ਅਸੀਂ ਤੇ ਸਾਰਾ ਕੀਤਾ ਹੈ ਹੁਣ ਇਹਨਾਂ ਦਾ ਕੋਈ ਨਿੱਜੀ ਰਿਸ਼ਤਾ ਖੂਨ ਦਾ ਰਿਸ਼ਤਾ ਜਿਹੜਾ ਉਹਨੇ ਕੰਪਲੀਟ ਲਖਾਣੀ ਹੈ ਅਸੀਂ ਪਿੰਡ ਵੱਲੋਂ ਆਏ ਆ ਸਰ ਕਿਹਨੂੰ ਕਿਹ ਮੋਰੇ ਲਈ ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਹਾ 45 ਸਾਲ ਦੇ ਹੋ ਗਏ 45 45 ਸਾਲ ਦੀ ਅ ਅੱਜ 2:30 ਵਜੇ ਸਾਡੇ ਕੋਲ ਇੱਕ ਅ ਪ੍ਰੋਡਕਟ ਅ ਪਸੰਦੀ ਇੱਕ ਆਈਸੀ ਪ੍ਰੋਡਕਟ ਪਰਸਨ ਆਏ ਸੀਗੇ ਤੇ ਜਿੱਤੇ ਜਤਿੰਦਰ ਸਿੰਘ ਨਾਮ son of ਧਰਮ ਸਿੰਘ ਠੀਕ ਹੈ ਪ੍ਰੈਜ਼ੀਡੈਂਟ ਆਫ ਮੱਲੀ ਮਾਰਕੀਟ ਅਕਰੈਂਸੀ ਕੀ ਧਰਮਪੁਰ ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਹੋਇਆ ਸੀ ਲੋ ਉਤੋਂ ਬ੍ਰੌਡਟ ਪੇਸ਼ੈਂਟ ਬਿਹਾਨੀ ਅੰਦਰ ਗਿਆ ਸੀਗਾ ਅ ਏਜ ਅਪ੍ਰੋਕਸੀਮੇਟਲੀ 50 ਸਾਲ ਦੇ ਉਹ ਸਾਡੇ ਕੋਲ ਨਹੀਂ ਉਹ ਰੈਫਰ ਕੀਤਾ ਗਿਆ ਐਮਐਸਰੋ ਜੋ ਐਸਪਰ ਉਹਨਾਂ ਦੇ ਨਹੀਂ ਉਹ ਸਾਡੇ ਕੋਲ ਨਹੀਂ ਉਹ ਆਈਥਿੰਕ ਪ੍ਰਾਈਵੇਟ ਕਿਸੇ ਹਸਪੀਟਲ ਲੈ ਗਿਆ ਹਾਂ ਤੁਸੀਂ ਸਾਡੇ ਕੋਲ ਬੱਸ ਬ੍ਰੌਡਟਡ ਪਏ ਜਿਤਿੰਦਰ ਸਿੰਘ ਨਾਮ ਦਾ ਇੱਕ ਮੁੰਡਾ ਹੈ ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ ਐਕਸ ਸੁਖਦਾਰ ਸਿੰਘ ਜਤਿੰਦਰ ਸਿੰਘ ਜੀ ਠੀਕ ਹੈ ਬਟਾਲਾ ਰਹਿੰਦੇ ਨੇ ਤੇ ਇਹ ਆਉਂਦੇ ਸੀਗੇ ਧਰਮਕੋਟ ਵੱਲੋਂ ਦੀ ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਏ ਵੱਡੀ ਦੀ ਬਾਰੀ ਖਲੀ ਏ ਬਾਰੀ ਵੱਜੀ ਇਹਨਾਂ ਦੇ ਤੇ ਡਿੱਗ ਪਏ ਨੇ ਪਿੱਛੋਂ ਗੱਡੀ ਆਉਂਦੀ ਕੋਈ ਜਿਹੜੇ ਦੱਸਣ ਮੁਤਾਬਕ ਹੈ ਉਹ ਉਤੋਂ ਦੀ ਇਹਨਾਂ ਦੇ ਲੰਘੀ ਏ ਇਹਨਾਂ ਦੀ ਆਉਣ ਦਾ ਸਟਾਉਟ ਡੈਥ ਹੋ ਗਈ ਏ ਤੇ ਜਿਹੜੇ ਇਹਨਾਂ ਦੀ ਮੈਸੇਜ ਹੈ ਉਹ ਐਸ ਵੇਲੇ ਅਮਨਦੀਪ ਹਸਪੀਟਲ ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ ਪਿੰਡ ਘਰ ਹੈਗਾ ਹੈ ਪਰ ਰਹਿੰਦੇ ਇਹ ਬਟਾਲੇ ਮੱਲੀ ਮਾਰਕੀਟ ਸਰਕੰਮਪਲੀਟ ਸੁਭਦਰ ਮੇਤਰ ਸੁਭਦਰ ਆਏ ਨੇ ਪੈਨਸ਼ਨ ਹਾਂ ਤੇ ਕਿੱਥੇ ਕਰਕੇ ਇਹ ਆਪਣੇ ਧਰਮਕੋੜ ਜਿੱਥੇ ਗੱਡੀਆਂ ਦੀ ਲੇਨ ਨਹੀਂ ਲੱਗੀ ਹੁੰਦੀ ਹਾਂਜੀ ਧਰਮਕੋੜ ਜਿੱਥੋਂ ਆਪਾਂ ਚੋਰਾਵਾਂ ਵਾਲੀ ਨੂੰ ਟਰਨ ਹੁੰਦਾ ਹੈ ਉਹਦੇ ਲਾਗੇ ਸਰ ਕੰਪਲੀਟ ਕੰਪਲੀਟ ਹੁਣ ਆਹੀ ਤੇ ਸਾਰਾ ਕੀਤਾ ਹੈ ਉਹਨਾਂ ਦਾ ਕੋਈ ਨਿੱਜੀ ਰਿਸ਼ਤਾ ਖੂਨ ਦਾ ਰਿਸ਼ਤਾ ਜਿਹੜਾ ਉਹਨੇ ਕਮਪਲੇਟ ਲਖਾਣੀ ਹੈ ਅਸੀਂ ਪਿੰਡ ਵੱਲੋਂ ਆਏ ਆ ਸਰ ਕਿੰਨੀ ਕੁ ਉਮਰ ਹੈ ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਹਾ ਵੀ 45 ਸਾਲ ਦੇ ਹੋ 45 40 ਸਾਲ ਜੀ